ਚੱਲ ਰਹੀ ਹੈ ਵੀਰ ਦੀ ਸ਼ੂਟ ਗ੍ਰਹਿ ਹੈਪੀ ਦੀ। ਠੀਕ ਹੈ ਜੀ, ਦਿਖਾਉਂਦੇ ਹਾਂ ਤੁਹਾਨੂੰ ਸ਼ੂਟ। ਸਮਰਾੜੀ ਆ। ਹੂੰ ਆਜੋ ਲਾਈਵ ਤੇ, ਫੇਰ ਤੁਹਾਨੂੰ ਦਿਖਾਉਂਦੇ ਹਾਂ ਸ਼ੂਟ ਚੱਲਦੀ। ਠੀਕ ਹੈ ਜੀ, ਗ੍ਰਹਿ ਤੋਂ ਦੇ ਸਾਹਮਣੇ ਚੱਲ ਰਹੀ ਹੈ ਲੋਕੇਸ਼ਨ। ਸਾਰੇ ਪਹੁੰਚੇ ਆਪਣੇ ਮਿੱਤਰ। ਚਾਚਾ, ਹੂੰ ਕੀ ਕਰੀ ਜਾਂਦੇ? ਆਜੋ ਲਾਈਵ ਤੇ ਜੁੜ ਜਾਓ, ਫੇਰ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਲੋਕੇਸ਼ਨ ਲਾਈਵ ਤੇ ਸਾਰੇ ਹੀ। ਇੱਧਰਲੀ ਵੀ ਲੋਕੇਸ਼ਨ ਵਧੀਆ ਸਾਰੀ। ਇਹ ਸਾਡੇ ਭਾਜੀ ਕਿਰਾਇਆ ਤੋਂ ਚੌਹਾਨ, ਬਾਬਾ ਸਾਹਿਬ ਜੀ ਦੇ ਬਹੁਤ ਹੀ ਪਿਆਰੇ। ਹਾਂਜੀ, ਸ਼ਾਮ ਭਾਜੀ ਕਿਰਾਇਆ ਤੋਂ। ਹਾਂਜੀ, ਇਹ ਲੋਕੇ ਚੱਲ ਰਹੀ ਹੈ ਸ਼ੂਟਿੰਗ ਪੂਰੀ, ਇੱਧਰ ਕਰ ਰਹੇ ਆ ਵੀਰ। ਠੀਕ ਹੈ ਜੀ, ਇਹ ਲੋਕੇਸ਼ਨ ਹੈ ਆਪਣੀ ਸਾਰੀ।
ਸਾਰੇ ਸ਼ਾਮ ਸਰਬੰਦੀ ਦੇ ਗੀਤ ਮਹਾਰਾਜ ਰਵਿਦਾਸ ਮਹਾਰਾਜ ਦੇ,
ਹਾਂਜੀ
ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ ਸੰਬੰਧ ਵਿੱਚ ਬਾਬਾ ਸਾਹਿਬ ਦੇ ਗੀਤ ਸ਼ੂਟ ਕਰ ਰਹੇ ਹਾਂ ਅਸੀਂ ਜਨਮ ਦਿਨ ਦੇ।
ਹਾਂਜੀ ਹਾਂਜੀ ਹਾਂਜੀ, ਬਾਬਾ ਸਾਹਿਬ ਜੀ ਦੇ ਸ਼ੂਟ, ਰਵਿਦਾਸ ਮਹਾਰਾਜ ਜੀ ਦੇ ਸ਼ੂਟ ਕਰ ਰਹੇ ਆ ਸੌਂਗ ਸਾਰੇ। ਠੀਕ ਹੈ ਜੀ, ਸਾਰੇ ਹੀ ਚੱਲ ਰਹੀ ਆ। ਇੱਧਰੋਂ ਧੁੱਪ ਪੈਂਦੀ, ਇੱਧਰੋਂ ਦਿਖਾ। ਸਾਡੇ ਬਲੌਗਰ ਸਾਹਿਬ, ਕੀ ਹਾਲ ਆ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚੱਲ ਰਿਹਾ ਸ਼ੂਟਿੰਗ ਪੂਰੀ, ਚੱਲ ਰਿਹਾ ਸ਼ੂਟ ਰਵਿਦਾਸ ਮਹਾਰਾਜ ਜੀ। ਠੀਕ ਹੈ ਜੀ, ਇਹ ਹਵੇਲੀ ਪੂਰਾ ਚੱਲ ਰਿਹਾ। ਠੀਕ ਹੈ ਜੀ। ਬੰਦੇ ਸਾਰੇ ਕੈਮਰਾਮੈਨ। ਹੂੰ ਕੀ ਕਹਿਣਾ ਚਾਹੁੰਦਾ?
ਮੈਂ ਕਹਿਣਾ ਚਾਹੁੰਦਾ, ਅੱਜ ਸਾਡੇ ਇੱਥੇ ਜਿਹੜੀ ਲੋਕੇਸ਼ਨ ਹੈ, ਬਹੁਤ ਹੀ ਘੈਂਟ Song shoot ਹੋ ਰਿਹਾ ਸਾਡੇ ਸ਼ਹਿਰ ਗਏ ਤੋਂ।
ਹੂੰ
ਹੈਪੀ ਗੁਰਾਇਆ ਭਾਜੀ ਆਰਟਿਸਟ ਆ, ਬਹੁਤ ਹੀ ਘੈਂਟ ਕਲਾਕਾਰ ਆ ਤੇ ਉਹਨਾਂ ਦਾ Song ਆ ਜਿਹੜਾ ਬਹੁਤ ਜਲਦ ਰਿਲੀਜ਼ ਹੋਣਾ ਵਾ ਤੇ ਅ, ਸਾਰੇ ਜਣੇ ਸਪੋਰਟ ਕਰਿਓ ਬਾਈ ਨੂੰ, ਹੈਪੀ ਗੁਰਾਇਆ ਬਰਾ ਨੂੰ।
ਹੂੰ ਹਾਂ, ਸਤਿ ਫੁੱਲ ਸਪੋਰਟ ਕਰਿਓ ਆਪਾਂ ਵੀਰ ਨੂੰ।
ਚਲੋ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਨਾਲ ਨਾ ਦੱਸੀ ਜਾਵੇ ਰਵਿਦਾਸ ਮਹਾਰਾਜ ਜੀ ਦਾ ਇਹ ਇਹਨੇ ਰਿਕਾਰਡ ਨਾ ਕਰੋ, ਮੈਂ ਤੁਹਾਨੂੰ ਦੱਸਦਾ ਇੱਦਾਂ ਵੀ ਹੈਪੀ ਗਰਾਂ ਦੀ ਆਵਾਜ਼ ਦੇ ਵਿੱਚ ਤੇ ਉਹ ਰਾਜਨ ਗਿੱਲ ਦੀ ਆਵਾਜ਼ ਦੇ ਵਿੱਚ ਤੇ ਲਿਖਿਆ ਹੈ ਸ਼ਾਮ ਸਰਗੁੰਦੀ।
ਹਾਂਜੀ ਹਾਂਜੀ
ਮੇਰਾ ਲਿਖਿਆ ਹੈ
ਅੱਛਾ ਜੀ, ਠੀਕ ਹੈ, ਸ਼ਾਮ ਸੁ ਅੱਛਾ ਤੁਸੀਂ ਆ ਭਾਜੀ।
ਹਾਂ, ਸਹੀ ਆ।
ਸਰਗੁੰਦੀ, ਸਰਗੁੰਦੀ ਨਹੀਂ, ਸਰਗੁੰਦੀ, ਸ਼ਾਮ ਸਰਗੁੰਦੀ।
ਆ ਭਾਜੀ ਹੁਣੀ Song ਲਿਖਿਆ ਜੀ।
ਸ਼ਾਮ ਸਰਗੁੰਦੀ।
ਹਾਂਜੀ, ਹਾਂ,
ਇਹ
ਉਹਨਾਂ ਭਾਜੀ ਉਹਨਾਂ ਦਾ ਲਿਖਿਆ ਹੈ, ਜਿਹਨਾਂ ਨੂੰ ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੱਤਾ ਬਾਬਾ ਸਾਹਿਬ ਨਾਲ, ਜਿਹਨਾਂ ਦੀ ਮੇਰੀ ਕੌਮ ਦਾ ਕੁਛ ਨਹੀਂ ਬੇੜਾ ਪਾਰ ਹੋਣਾ ਸੀ।
ਆ ਭਾਜੀ ਹੁਣੀ ਲਿਖਿਆ Song। ਹੂੰ
ਠੀਕ ਹੈ ਜੀ।
ਇਹ ਮੁੰਡੇ ਦੀ ਇੰਟਰਵਿਊ ਲੈ ਲਿਓ ਜੇ ਮਾੜੀ ਜੀ।
ਹੂੰ, ਹਾਂਜੀ।
ਰਾਜਨ ਗਿੱਲ ਇਹ ਆਪਣੇ ਬਾਰੇ।
ਆ ਭਾਜੀ ਆਹੀ।
ਹਾਂ ਭਾਜੀ।
ਅੱਛਾ ਜੀ।
ਰਾਜਨ, ਰਾਜਨ, ਦੋ ਕੁ ਮਿੰਟ ਇੱਧਰ ਹੋ ਜਾਓ ਫ੍ਰੀ। ਠੀਕ ਹੈ। ਇਹ ਥੋੜ੍ਹਾ ਜਿਹਾ ਚੈਨਲ ਆਪਣਾ ਚਲਾਉਂਦੇ YouTube ਤੇ, ਆਪਣੇ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਵਧਾਈਆਂ ਦੇਣੀਆਂ ਤੇ ਆਪਣੇ ਗਾਣੇ ਬਾਰੇ ਤੇ ਜਿਹੜੀ ਕੰਪਨੀ ਚਲਾਉਣਾ ਉਹਦੇ ਬਾਰੇ ਤੇ ਉਹਨਾਂ ਦਾ ਲਿਖਿਆ ਉਹ ਥੋੜ੍ਹਾ ਜਿਹਾ ਵਿਸਥਾਰ ਦੇ ਨਾਲ ਆਪਣੇ।
ਹਾਂਜੀ, ਕੋਈ ਹਾਂ ਹਾਂਜੀ ਹਾਂਜੀ ਹਾਂਜੀ। ਸ਼ੂਟਿੰਗ ਚੱਲ ਰਹੀ ਹੈ ਪੂਰੀ। ਠੀਕ ਹੈ ਜੀ। ਲੋਕੇਸ਼ਨ ਲੋਕੇਸ਼ਨ ਤੁਹਾਡੇ ਸਾਹਮਣੇ ਹੀ ਹੈ ਸਾਰੀ, ਵਧੀਆ ਲੋਕੇਸ਼ਨ। ਠੀਕ ਹੈ ਜੀ। ਪੂਰੀ ਦਿਖਾਉਂਦੇ ਰਵਾਂਗੇ ਤੁਹਾਨੂੰ ਲਾਈਵ। ਠੀਕ ਹੈ ਜੀ। ਸ਼ੂਟ ਚੱਲ ਰਿਹਾ ਪੂਰਾ ਤੇ ਹੈਪੀ ਗ੍ਰੈਂ ਭਾਜੀ ਦਾ Song ਹੈ ਜੀ, ਰਾਜਨ ਗ੍ਰੈਂ ਅੰਕਲ ਜੀ ਦਾ, ਜਿਹੜੇ ਭਾਜੀ ਸੀ ਨੇ ਲਿਖਿਆ ਤੁਹਾਡੇ ਸਾਹਮਣੇ। ਇਹ ਵੀ ਮੁੰਡੇ ਸ਼ੂਟ ਕਰ ਰਹੇ ਆ ਉੱਦਾਂ ਆਪਣਾ ਵਾਸਤੇ ਵੱਖਰਾ। ਠੀਕ ਹੈ ਜੀ। ਤੇ ਤੁਹਾਡੇ ਸਾਹਮਣੇ ਹੀ ਆ। ਚਲੋ ਠੀਕ ਹੈ ਜੀ, ਦੁਬਾਰਾ ਲਾਈਵ ਹੁੰਦੇ ਆ, ਬਣੇ ਰਹੋ YouTube 'ਤੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।